ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਹੈਪੀ, Malwa Solar System Bathinda ਤੋਂ। ਅੱਜ ਪਹੁੰਚੇ ਹਾਂ ਨੰਗਲ ਕਲਾਂ, ਜ਼ਿਲ੍ਹਾ ਮਾਨਸਾ। ਮਾਨਸਾ ਤੋਂ ਹੈਗਾ ਇਹ ਦਸ ਤੋਂ ਬਾਰਾਂ ਕਿਲੋਮੀਟਰ ਦੂਰ। ਇੱਥੇ ਆਪਾਂ ਸਾਢੇ ਸੱਤ ਐਚ ਪੀ ਦਾ ਪੰਦਰਾਂ ਪੈਨਲ ਲਾ ਕੇ ਇੰਸਟਾਲ ਕੀਤਾ ਪੰਪ। ਇਹਦੇ ਵਿੱਚ ਆਪਾਂ ਰੋਜਸ ਕੰਪਨੀ ਦੇ ਪੰਜ ਸੌ ਚਾਲੀ ਵਾਟ ਵਾਲੇ ਸ- ਅ, ਪੰਦਰਾਂ ਪੈਨਲ ਵਰਤੇ ਆ ਬਾਈਫੇਸ਼ੀਅਲ ਮੋਨੋਪਰਕ ਦੇ ਵਿੱਚ। ਤੇ ਮੌਸਮ ਵੀ ਹਜੇ ਖਰਾਬ ਆ, ਤੁਹਾਨੂੰ ਮੈਂ ਦਿਖਾ ਦਿਆਂ। ਠੀਕ ਹੈ ਜੀ, ਚਾਰ ਚੁਫੇਰੇ ਮੌਸਮ ਖਰਾਬ ਆ ਤੇ ਜਿਹੜੇ ਪੈਰਾਮੀਟਰ ਹੈ ਇਸ ਵਕਤ, ਠੀਕ ਹੈ ਜੀ, ਚਾਲੀ ਤੇ ਪੈਰਾਮੀਟਰ ਜਿਹੜੇ ਚਾਲੀ ਤੇ ਚੱਲ ਰਹੇ ਆ। ਠੀਕ ਹੈ ਜੀ। ਤੇ ਵੀਚੀ ਦੇ ਵਿੱਚ ਆਪਾਂ ਡਰਾਈਵ ਵਰਤੀ ਆ ਤੇ ਪਾਣੀ ਬਈ ਜੀ ਤਿੰਨ ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ ਆ। ਇੱਥੇ ਜਿਹੜਾ ਵਾਟਰ ਲੈਵਲ ਆ ਉਹ ਪੰਜਾਹ ਤੋਂ ਪਚਵੰਜਾ ਫੁੱਟ ਆ ਤੇ ਤਿੰਨ ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ ਆ। ਬਾਕੀ ਤੁਹਾਡੀ ਮੈਂ ਗੱਲ ਕਰਵਾਉਣਾ ਜਿਹਦੇ ਆਪਾਂ ਇਹ ਪੰਪ ਲਾਇਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ ਜੀ, ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ ਗੱਲਬਾਤ ਸੁਣਦੇ ਆ ਬਾਈ ਤੇ ਬਹੁਤ ਵਧੀਆ ਪੈਨਲ ਆ ਜੀ, ਬਾਕੀ ਤੁਹਾਡੇ ਸਾਹਮਣੇ ਹੈ ਜੀ।
ਜੀ। ਠੀਕ ਆ, ਜਿੰਨਾ ਕਿਹਾ ਸੀ ਉਸ ਤੇ ਉਤਰਿਆ?
ਹਾਂ ਜੀ, ਜਮਾ ਖਰਾ ਹੈ ਜੀ, ਸਾਰਾ ਕੁਝ ਵਧੀਆ ਉਹੀ ਕੰਪਨੀ ਦਾ ਹੈ ਜੀ ਸਾਰਾ ਮਾਲ।
ਠੀਕ ਆ, ਠੀਕ ਆ। ਕਿੰਨੇ ਦਿਨਾਂ ਦੇ ਵਿੱਚ ਤੁਹਾਨੂੰ ਕਿਹਾ ਸੀ ਤੇ ਕਿੰਨੇ ਦਿਨਾਂ ਚਾਲੂ ਕਰ?
ਹਾਂ ਜੀ, ਮੇਰੇ ਹਫਤੇ ਦੇ ਅੰਦਰ ਅੰਦਰ ਸਾਰਾ ਕੁਝ ਕਲੀਅਰ ਹੋ ਗਿਆ ਜੀ।
ਠੀਕ ਹੈ, ਖੁਸ਼ ਹੋ ਬਾਈ ਜੀ?
ਸਾਡਾ ਬੋਰ ਲੇਟ ਹੋ ਗਿਆ ਜੀ, ਨਹੀਂ ਤੁਸੀਂ ਤਾਂ ਸਮਾਨ ਪਹਿਲੇ ਹੀ ਭੇਜਤਾ ਸੀਗਾ ਜੀ।
ਹਾਂਜੀ ਬਾਈ ਜੀ, ਹੋਰ ਖੁਸ਼ ਹੋ?
ਧੰਨਵਾਦ ਜੀ। ਹਾਂ ਜੀ, ਹਾਂ ਜੀ।